ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਕਿ ਸ਼ਹਿਰ ਦੇ ਵਿੱਚ ਲੁੱਟ ਖੋਹ ਤੇ ਸਨੈਚਿੰਗ ਦੀ ਜਿਹੜੀ ਵਾਰਦਾਤ ਹੋ ਰਹੀ ਸੀ, ਉਹਨਾਂ ਤੇ ਠੱਲ ਪਾਉਣ ਲਈ, ਉਹਨਾਂ ਸਨੈਚਰ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਇੱਕ ਅਸੀਂ ਇਹ ਮੁਹਿੰਮ ਚਲਾਈ ਸੀ। ਇਸੇ ਮੁਹਿੰਮ ਦੇ ਤਹਿਤ ਮੁੱਖ ਅਫਸਰ ਥਾਣਾ ਨਵੀਂ ਬਾਰਾਦਰੀ ਦੀ ਟੀਮ ਨੂੰ ਜਿਹੜੀ ਹੈਗੀ ਆ ਕੱਲ੍ਹ ਇੱਕ ਅਹਿਮ ਸਫਲਤਾ ਮਿਲੀ ਹੈ, ਜਦੋਂ ਕਿ ਮੁੱਖ ਅਫਸਰ ਥਾਣਾ ਨਵਾਂ ਬਾਰਾਦਰੀ ਦੀ ਟੀਮ ਵੱਲੋਂ ਇੱਕ ਗੈਂਗ, ਜਿਹੜਾ ਕਿ ਸਨੈਚਰ ਗੈਂਗ ਸੀਗਾ, ਉਹਦੇ ਤਿੰਨ ਜਿਹੜੇ ਹੈਗੇ ਨੇ ਅਹ, ਇਹ ਆਪਣੇ ਸਨੈਚਰ ਅਸੀਂ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਨਾਮ ਕ੍ਰਮਵਾਰ ਹਰਜਿੰਦਰ ਸਿੰਘ ਬੱਚਾ, ਸੁਨੀਲ ਕੁਮਾਰ ਤੇ ਆਕਾਸ਼ ਕੁਮਾਰ। ਇਹ ਜਿਹੜੇ ਤਿੰਨੋਂ ਹੀ ਅਹ, ਬਸਤੀਆਂ ਏਰੀਏ ਦੇ ਰਹਿਣ ਵਾਲੇ ਹੈਗੇ ਨੇ, ਜਿਹੜੇ ਕਿ ਇੱਕ ਆਟੋ ਦੇ ਉੱਤੇ ਆਟੋ ਦੇ ਉੱਤੇ ਇਹ ਅਹ, ਮਤਲਬ ਸਨੈਚਿੰਗ ਕਰਦੇ ਸੀਗੇ। ਤੋ ਇਹਨਾਂ ਨੇ ਜਿਹੜੀ ਮਿਤੀ ਇੱਕ ਪੰਜ ਚੌਵੀ ਦੀ ਇਹ ਨੂੰ ਇੱਕ ਵਾਰਦਾਤ ਕੀਤੀ ਸੀਗੀ। ਪੁਲਿਸ ਲਾਈਨ ਰੋਡ ਦੇ ਉੱਤੇ ਇੱਕ ਅਜੀਤ ਸਿੰਘ ਨਾਮ ਦੇ ਬੰਦੇ ਦਾ ਜਿਹੜਾ ਪਰਸ ਸਨੈਚ ਕੀਤਾ ਸੀਗਾ, ਪਰ ਉਸ ਟਾਈਮ ਉਹਦੇ ਪਰਸ ਦੇ ਵਿੱਚ ਕੋਈ ਦਸ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਸੀਗੀ ਔਰ ਉਹਦਾ ਏਟੀਐਮ ਕਾਰਡ ਵਗੈਰਾ ਸੀਗਾ। ਤੋਂ ਬਾਅਦ ਵਿੱਚ ਇਹਨਾਂ ਨੇ ਉਹ ਏਟੀਐਮ ਕਾਰਡ ਦੇ ਨੂੰ ਯੂਜ਼ ਕਰਕੇ ਪੰਤਾਲੀ ਹਜ਼ਾਰ ਰੁਪਈਆ ਉਹਦੇ ਜਿਹੜਾ ਹੈਗਾ ਖਾਤੇ ਦੇ ਵਿੱਚੋਂ ਵੀ ਕਢਵਾਇਆ ਸੀਗਾ। ਤੋ ਇਹ ਜਿਹੜੀ ਵਾਰਦਾਤ ਹੈਗੀ ਅਠਾਨਵੇਂ ਨੰਬਰ ਮੁਕੱਦਮਾ ਇਹ ਦਰਜ ਹੋਇਆ ਸੀਗਾ ਸਾਡੇ ਕੱਲ੍ਹ ਪੰਜ ਪੰਜ ਨੂੰ ਇਹ ਵਾਰਦਾਤ ਟਰੇਸ ਹੋਈ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਪ੍ਰਾਇਮਰੀ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਤੋ ਇੱਕ ਵਾਰਦਾਤ ਇਹਨਾਂ ਨੇ ਤਿੰਨ ਪੰਜ ਨੂੰ ਤਿੰਨ ਪੰਜ ਚੌਵੀ ਨੂੰ ਜਿਹੜੀ ਹੈਗੀ ਆ ਐਸਬੀਆਈ ਬੈਂਕ ਦੀ ਜਿਹੜੀ ਮੇਨ ਬ੍ਰਾਂਚ ਹੈਗੀ ਆ ਸਰਕਟ ਹਾਊਸ ਦੇ ਆਪੋਜ਼ਿਟ, ਉੱਥੋਂ ਇਹਨਾਂ ਨੇ ਦੋ ਲੱਖ ਰੁਪਈਆ ਇੱਕ ਐਕਟਿਵਾ ਸਕੂਟਰ ਦੇ ਵਿੱਚੋਂ ਚੋਰੀ ਕੀਤਾ ਸੀ। ਉਹ ਵੀ ਵਾਰਦਾਤ ਇਹਨਾਂ ਨੇ ਮੰਨੀ ਹੈਗੀ ਆ। ਤੋ ਟੋਟਲ ਜਿਹੜੀ ਹੁਣ ਤੱਕ ਦੀ ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੋਈ ਹੈ, ਜਿਹੜੀ ਕਿ ਅਹ, ਥਾਣਾ ਬਾਰਾਦਰੀ ਦੀ ਵਾਰਦਾਤ ਹੈਗੀ ਆ, ਉਹਦੇ ਵਿੱਚ ਟੋਟਲ ਸਾਡੇ ਕੋਲ ਬਵੰਜਾ ਹਜ਼ਾਰ ਰੁਪਈਆ ਜਿਹੜਾ ਦੇ ਵਿੱਚ ਲਾਸ ਹੋਇਆ ਸੀਗਾ, ਉਹ ਉਹਦੇ ਵਿੱਚੋਂ ਕੋਈ ਉਨੱਤੀ ਹਜ਼ਾਰ ਪੰਜ ਸੌ ਰੁਪਏ ਦੀ ਸਾਨੂੰ ਰਿਕਵਰੀ ਹੋਈ ਹੈ। ਔਰ ਜਿਹੜੀ ਦੂਸਰੀ ਵਾਰਦਾਤ ਸੀਗੀ, ਜਿਹਦੇ ਵਿੱਚ ਦੋ ਲੱਖ ਰੁਪਈਆ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇਕਾਨਵੇਂ ਹਜ਼ਾਰ ਪੰਜ ਸੌ ਰੁਪਏ ਦੀ ਜਿਹੜੀ ਰਿਕਵਰੀ ਹੋ ਗਈ ਹੈ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਹੋ ਗਈ ਹੈ। ਇਹਨਾਂ ਨੂੰ ਹੋਰ ਪੁੱਛਗਿੱਛ ਵਾਸਤੇ ਅਸੀਂ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਫਿਲਹਾਲ ਇਹ ਅ, ਜਿਹੜਾ ਨੋਟਿਸ ਨਹੀਂ ਹੈਗਾ, ਇਹ ਅਸੀਂ ਤਫਤੀਸ਼ ਦੇ ਵਿੱਚ ਇਸ ਚੀਜ਼ ਨੂੰ ਵਿਚਾਰ ਕਰਾਂਗੇ ਕਿ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈਗਾ।